ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚ ਚੁੱਕੇ ਹਾਂ ਨੇਚਰ ਟਰੈਲ ਲੇਕ ਫੋਰੈਸਟ, ਜੋ ਕਿ ਚੰਡੀਗੜ੍ਹ ਸੈਕਟਰ ਇੱਕ ਲੇਕ ਦੇ ਬੈਕ ਸਾਈਡ 'ਤੇ ਬਣਿਆ ਹੋਇਆ ਹੈ। ਅਤੇ ਇੱਥੋਂ ਅਸੀਂ ਮੇਨ ਗੇਟ ਤੋਂ ਅੱਗੇ ਐਂਟਰ ਹੋ ਕੇ ਅਤੇ ਹੁਣ ਤੁਹਾਨੂੰ ਅਸੀਂ ਇੱਥੋਂ ਦਾ ਦਿਖਾਵਾਂਗੇ ਅੰਦਰ ਦਾ, ਜੋ ਕਿ ਟੋਟਲੀ ਫੋਰੈਸਟ ਜੋ ਹੈ ਰਿਜ਼ਰਵ ਕੀਤਾ ਗਿਆ ਹੈ ਯਾਤਰੂਆਂ ਲਈ। ਅਤੇ ਆਓ ਦੇਖਦੇ ਹਾਂ।
ਹਾਂਜੀ, ਆਪਾਂ ਐਂਟਰ ਕਰ ਚੁੱਕੇ ਹਾਂ ਜੀ ਮੇਨ ਆਪਣੇ ਜੋ ਫੋਰੈਸਟ ਦੇ ਅੰਦਰ ਹੈ, ਜੰਗਲ ਦੇ ਅੰਦਰ। ਹੁਣ ਇੱਥੋਂ ਪਿੱਛੋਂ ਪਤਾ ਕੀਤਾ ਹੈ ਜੀ ਗਾਰਡ ਤੋਂ, ਉਹ ਕਹਿ ਰਹੇ ਨੇ ਤਿੰਨ ਕਿਲੋਮੀਟਰ ਦੀ ਟਰੈਕਿੰਗ ਹੈ ਟੋਟਲ। ਤੇ ਆਜੋ ਦੇਖਦੇ ਹਾਂ। ਇਹ ਕੁਝ ਬੰਕਰ ਟਾਈਪ ਬਣਿਆ ਹੋਇਆ ਹੈ। ਆਵੇ ਇੱਥੇ ਕੁਝ ਲਿਖਿਆ ਹੋਇਆ ਹੈ। ਆਜੋ ਤੁਹਾਨੂੰ ਅੱਗੇ ਦਿਖਾਉਂਦੇ ਹਾਂ। ਇੱਥੋਂ ਤੁਸੀਂ ਦੇਖ ਸਕਦੇ ਹੋ ਨਜ਼ਾਰਾ ਕਿੰਨਾ ਹੀ ਖੂਬਸੂਰਤ ਤੇ ਸ਼ਾਂਤਮਈ ਲੱਗ ਰਿਹਾ ਹੈ। ਹੁਣ ਜ਼ਿਆਦਾ ਮੈਂ ਗੱਲਬਾਤ ਨਹੀਂ ਕਰਾਂਗਾ, ਤੁਸੀਂ ਇੱਕ ਵਾਰ ਇੱਥੋਂ ਦੇ ਪੰਛੀਆਂ ਦੀ ਤੇ ਕੁਦਰਤ ਦੀ ਇੱਕ ਵਾਰ ਆਵਾਜ਼ ਸੁਣੋ। ਇੱਥੋਂ ਜਗ੍ਹਾ ਜਗ੍ਹਾ ਡਸਟਬਿਨ ਵੀ ਲੱਗੇ ਹੋਏ ਨੇ। ਜੇ ਕੁਛ ਤੁਸੀਂ ਆਪਣਾ ਖਾਣ ਲਈ, ਪੀਣ ਲਈ ਜਾਂ ਕੁਛ ਆਪਣਾ ਨਾਲ ਲੈ ਕੇ ਆਉਂਦੇ ਹੋ ਸਮਾਨ, ਤਾਂ ਉਸਦਾ ਵੇਸਟੇਜ ਹੈ, ਉਸ ਨਾਲ ਇਸ ਫੋਰੈਸਟ ਦਾ ਜੋ ਪਰਿਆਵਰਨ ਹੈ ਉਹ ਖਰਾਬ ਨਾ ਹੋਵੇ, ਇਸ ਲਈ ਜਗ੍ਹਾ ਜਗ੍ਹਾ ਡਸਟਬਿਨ ਲਗਾਏ ਹੋਏ ਨੇ। ਇਹ ਦੇਖੋ ਬੋਰਡ ਲੱਗਿਆ ਹੋਇਆ ਇੱਥੇ, The future of wildlife is in our hands. ਜੋ ਜੰਗਲੀ ਜੀਵਨ ਹੈ, ਜੋ ਜੰਗਲ ਨੇ, ਉਹ ਮਨੁੱਖਤਾ ਦੇ ਹੱਥ ਵਿੱਚ ਨੇ। ਸਾਨੂੰ ਖੁਦ ਇਹਨਾਂ ਦੀ ਸਾਂਭ ਸੰਭਾਲ ਕਰਨੀ ਚਾਹੀਦੀ ਹੈ। ਤੇ ਇਹ ਹੁਣ ਆਪਾਂ ਆ ਗਏ ਹਾਂ ਜੀ ਲੇਕ ਦੇ ਬਿਲਕੁਲ ਬੈਕ ਸਾਈਡ ਤੇ। ਹਾਂਜੀ ਜੀ, ਇਹ ਉਹੀ ਲੇਕ ਹੈ ਜਿਹੜੀ ਸੁਖਨਾ ਲੇਕ ਚੰਡੀਗੜ੍ਹ, ਤੇ ਇਹਦੇ ਬੈਕ ਸਾਈਡ ਤੇ ਪੈ ਜਾਂਦਾ ਹੈ ਜੀ। ਤੁਹਾਨੂੰ ਕੋਈ ਨਹੀਂ, ਮੈਂ ਥੋੜ੍ਹਾ ਜਿਹਾ ਨਜ਼ਦੀਕ ਜਾ ਕੇ ਦਿਖਾਉਣਾ। ਤੇ ਇਹ ਹੈ ਜੀ ਇੱਥੋਂ ਲੇਕ ਦਾ ਵਿਊ ਬੈਕ ਸਾਈਡ। ਤੁਸੀਂ ਜ਼ਿਆਦਾਤਰ ਜਾਣਿਆਂ ਨੇ ਕਦੀ ਨਾ ਕਦੀ ਮੂਹਰਿਓਂ ਜਿਹੜੀ ਲੇਕ ਹੈ ਉਹ ਜ਼ਰੂਰ ਦੇਖੀ ਹੋਏਗੀ, ਬਟ ਇਹ ਜੋ ਲੇਕ ਦੇ ਬੈਕ ਸਾਈਡ ਦਾ ਨਜ਼ਾਰਾ ਹੈ ਇਹ ਇੱਥੋਂ ਦੇਖੋ।
ਇੱਕ ਵਾਰ ਤੁਸੀਂ ਇੱਥੋਂ ਦੇ ਪਾਣੀ ਦੀ ਆਵਾਜ਼ ਸੁਣੋ। ਚਲੋ ਆਜੋ ਹੁਣ ਅੱਗੇ ਚੱਲਦੇ ਹਾਂ। ਤੇ ਇਹ ਤਿੰਨ ਕਿਲੋਮੀਟਰ ਦੀ ਟੋਟਲ ਟਰੈਕਿੰਗ ਹੈ। ਤੇ ਇੱਥੋਂ ਹੁਣ ਅੱਗੇ ਦੇਖਦੇ ਹਾਂ। ਉਹ ਪਿੱਛੇ ਤੁਹਾਨੂੰ ਇੱਕ ਗੁਰਦੁਆਰਾ ਸਾਹਿਬ ਵੀ ਦਿਖਾਈ ਦੇ ਰਿਹਾ ਹੋਵੇਗਾ। ਤੇ ਇੱਥੋਂ ਦਾ ਵੀ ਜਲਦੀ ਆਪਾਂ ਦਰਸ਼ਨ ਮੇਲੇ ਕਰਾਂਗੇ ਤੇ ਤੁਹਾਨੂੰ ਇੱਕ ਨਵਾਂ ਵਲੌਗ ਇੱਥੋਂ ਦਾ ਦੇਵਾਂਗੇ ਇਸ ਗੁਰਦੁਆਰੇ ਸਾਹਿਬ ਦਾ। ਤਾਂ ਆਜੋ ਹੁਣ ਅੱਗੇ ਵਧਦੇ ਹਾਂ। ਇਹ ਦੇਖੋ, ਇੱਥੇ ਵੀ ਇੱਕ ਬੋਰਡ ਲੱਗਾ ਹੋਇਆ ਹੈ ਜਿਸ ਉੱਪਰ ਕਿ ਜੋ ਕਿ ਟਰੀਜ਼ ਦੀ ਜੋ ਹੈ ਇੱਕ ਇੰਪੋਰਟੈਂਸ ਬਾਰੇ ਦੱਸਿਆ ਗਿਆ ਹੈ। ਸੋ ਵਾਕਿਆ ਹੀ ਬਹੁਤ ਚੰਗੀਆਂ ਗੱਲਾਂ ਲਿਖੀਆਂ ਹੋਈਆਂ ਨੇ। ਸਾਨੂੰ ਵੱਧ ਤੋਂ ਵੱਧ ਟਰੀ ਪਲਾਂਟਸ ਕਰਨੇ ਚਾਹੀਦੇ ਨੇ, ਰੁੱਖ ਲਗਾਉਣੇ ਚਾਹੀਦੇ ਨੇ, ਤਾਂ ਜੋ ਇਸ ਪਰਿਆਵਰਨ ਨੂੰ ਬਚਾਇਆ ਜਾ ਸਕੇ ਅੱਜ ਦੇ ਦੌਰ ਵਿੱਚ। ਕਿਤੇ ਕਿਤੇ ਤੁਹਾਨੂੰ ਕੁਝ ਪੰਛੀਆਂ ਦੀ ਆਵਾਜ਼ ਵੀ ਆ ਰਹੀ ਹੋਵੇਗੀ। ਹੁਣ ਇੱਥੇ ਕੋਇਲ ਦੀ ਆਵਾਜ਼ ਸੁਣਿਓ ਤੁਸੀਂ। ਇੱਕ ਇਹ ਚੀਜ਼ ਜੋ ਦੇਖੋ ਵੁੱਡ ਉੱਪਰ ਲਿਖੀ ਗਈ ਹੈ, ਲੱਕੜੀ ਦੇ ਟੁਕੜੇ ਉੱਪਰ। ਇੱਕ ਇਹ ਦੇਖੋ ਕਿੱਡੀ ਸੋਹਣੀ ਜਗ੍ਹਾ ਬਣੀ ਹੋਈ ਹੈ। ਇਸ ਦਰਅਸਲ ਇੱਕ ਬੈਠਣ ਵਾਸਤੇ ਵੀ ਜਿਵੇਂ ਆਪਣੇ ਪਿੰਡਾਂ ਵਿੱਚ ਸੱਥਾਂ ਹੁੰਦੀਆਂ ਨੇ, ਉਸ ਟਾਈਪ ਇਹ ਬਣੀ ਹੋਈ ਹੈ। ਦੇਖਣ ਵਿੱਚ ਵੀ ਕਿੰਨੀ ਸੋਹਣੀ ਲੱਗ ਰਹੀ ਹੈ ਤੇ ਇਸ ਦੀ ਛਾਂ ਤੁਸੀਂ ਦੇਖ ਸਕਦੇ ਜੇ। ਤੇ ਇਹ ਜੀ ਆਪਾਂ ਇਹ ਪਿੱਛੇ ਤੁਸੀਂ ਦੇਖ ਸਕਦੇ ਹੋ ਜੋ ਸਾਰਾ ਫੋਰੈਸਟ ਹੈ। ਤੇ ਇਹ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਇੱਕ ਸਟੋਨ ਦੇ ਉੱਪਰ ਕੁਝ ਲਿਖਿਆ ਹੋਇਆ ਹੈ। ਤੇ ਪਿੱਛੇ ਹੋਰ ਵੀ ਇੱਥੇ ਲੋਕ ਜੋਗਿੰਗ ਵਗੈਰਾ ਕਰਨ ਆਉਂਦੇ ਨੇ ਸੁਬਹ ਸੁਬਹ, ਜੋ ਨਜ਼ਦੀਕ ਦੇ ਜੋ ਜਿੰਨੇ ਵੀ ਵਸਨੀਕ ਨੇ। ਬਾਕੀ ਇੱਥੋਂ ਦਾ ਜੋ ਮਾਹੌਲ ਹੈ ਕਾਫੀ ਸ਼ਾਂਤਮਈ ਹੈ, ਤੇ ਜਿਵੇਂ ਤੁਸੀਂ ਦੇਖ ਹੀ ਸਕਦੇ ਹੋ ਮੇਰੇ ਪਿੱਛੇ। ਤੇ।